ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਲਾਇਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਆਪਾਂ ਲੈ ਕੇ ਛੇ ਤੋਂ ਸੱਤ ਚੀਜ਼, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ। ਲਾਇਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਆਪਾਂ ਲੈ ਕੇ ਪੀਟਕੋ ਸ਼ਾਫਟ ਵਾਲਾ ਟਰਾਲਾ, ਪੱਚੀ ਚੌਵੀ ਫੁੱਟਾ ਟਰਾਲਾ, ਚੌਵੀ ਫੁੱਟਾ ਟਰਾਲਾ, ਸਵਾ ਸੱਤ ਫੁੱਟ ਚੌੜਾ, ਪਚਵੰਜਾ ਇੰਚ ਮੱਛੀ ਹੁੱਕ, ਡਬਲ ਧੁਰਾ, ਡਬਲ ਧੁਰਾ ਤੇ ਅੱਠ ਟਾਇਰ ਆ, ਨਵੇਂ ਟਾਇਰ ਆ ਬਿਲਕੁਲ, ਤੇ ਤਿੰਨ ਫੁੱਟ ਬੈੱਡ ਤੇ ਚੌ ਚੌਵੀ ਫੁੱਟ ਲੰਮਾ, ਸਵਾ ਸੱਤ ਫੁੱਟ ਚੌੜਾ, ਵੱਡਾ ਟੂਲ ਬਾਕਸ ਲੱਗਿਆ, ਬਾਈ ਚੌਵੀ ਦੇ ਬੈਰਿੰਗ ਲੱਗੇ ਆ, ਪੀਟਕੋ ਸ਼ਾਫਟ ਲੱਗੀ ਵੀ ਆ, ਪੀਟਕੋ ਸ਼ਾਫਟ ਲੱਗੀ ਵੀ ਆ। ਤੇ ਕਿਸੇ ਨੇ ਕਿਰਾਏ ਤੇ ਲੈਣਾ ਹੋਵੇ, ਕਿਰਾਏ ਤੇ ਵੀ ਲੈ ਸਕਦਾ। ਮੱਕੀ ਵਾਲੇ ਵੀਰ ਨੇ ਜਲੰਧਰ ਦੇ ਨੇੜੇ ਤੇੜੇ ਕਿਸੇ ਨੇ ਲੈਣਾ ਹੋਵੇ ਤੇ ਕਿਰਾਏ ਤੇ ਵੀ ਲੈ ਸਕਦਾ। ਏਰੀਆ ਹੁਸ਼ਿਆਰਪੁਰ, ਹੁਸ਼ਿਆਰਪੁਰ ਖੜ੍ਹਾ ਇਹ ਟਰਾਲਾ ਤੇ ਰੇਟ ਹੈਗਾ ਸਾਢੇ ਛੇ ਲੱਖ ਰੁਪਈਆ। ਪੀਟਕੋ ਸ਼ਾਫਟ ਦਾ ਟਰਾਲਾ, ਸਾਢੇ ਛੇ ਲੱਖ ਰੁਪਈਆ ਰੇਟ ਆ। ਅੱਠ ਟਾਇਰ ਆ, ਫੁੱਲ ਗਰੰਟੀ ਦਿੰਦਾ, ਨਵੇਂ ਟਾਇਰ ਆ, ਐਮ ਆਰ ਕੰਪਨੀ ਦੇ ਚੜ੍ਹੇ। ਪਚਵੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਕਲਾਸ, ਸਭ ਕੁਛ ਹੈਗਾ ਇਹਦਾ। ਪੀਟਕੋ ਸ਼ਾਫਟ ਵਾਲਾ, ਹਿੜਕੀ ਲੱਗੀ ਹੈ ਪੌਦੀ ਇੱਕ ਨਾ, ਤੇ ਪੀਟਕੋ ਕਲਾਸ ਵਾਲਾ ਕਲਾਸ ਹੈਗਾ, ਸਾਰਾ ਸਿਸਟਮ ਨਾਲ ਦੇਊਗਾ। ਪੰਦਰਾਂ ਸੌ ਗੱਟੇ ਦੀ ਗਰੰਟੀ ਦਿੰਦਾ ਵੀਰ, ਪੂਰਾ ਹਿੱਲ ਜਾਵੇ ਤਾਂ ਕਹਿ ਕਹਿ ਦੇਵੇ ਵੀਰ। ਤੇ ਗਿਆਰਾਂ ਮਾਡਲ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਨੂੰ ਸੰਪਰਕ ਕਰ ਸਕਦੇ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। Power steering, double clutch, disc ਬ੍ਰੇਕਾਂ, ਸੱਤ ਸੌ ਪੰਜਾਹ ਸੋਨਾਲੀਕਾ ਤੇ ਇੰਜਣ ਗੇਅਰ ਦਾ ਓਕੇ, ਡਬਲ ਕਲੱਚ, ਡਿਸਕ ਬ੍ਰੇਕਾਂ, ਕੋਕਾ ਪੀ ਟਰੈਕਟਰ ਆ ਤੇ ਕੰਮ ਇੱਕ ਰੁਪਈਏ ਦਾ ਨਹੀਂ ਭਾਲਦਾ। ਰੇਟ ਹੈਗਾ ਤਿੰਨ ਲੱਖ ਤੇ ਪੰਤਾਲੀ ਪੰਤਾਲੀ ਹਜ਼ਾਰ ਰੁਪਈਆ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ। ਤੇ ਡਬਲ ਫੱਟੀ ਡੰਡਾ ਨਾਲ, ਪੇਪਰ ਕਲੀਅਰ ਟਰੈਕਟਰ ਤੇ, ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ, ਵਧੀਆ ਟਰੈਕਟਰ ਆ ਤੇ ਕੋਕਾ ਪੀ ਟਰੈਕਟਰ ਆ। ਰੰਗ ਪੇਂਟ ਦਾ ਟਰੈਕਟਰ ਸਾਰਾ ਨਹੀਂ ਰਾਜਾ। ਰੇਟ ਹੈਗਾ ਤਿੰਨ ਪੰਤਾ ਤਿੰਨ ਪੰਤਾਲੀ, ਡਬਲ ਫੱਟੀ ਡੰਡਾ ਨਾਲ, ਪੇਪਰ ਕਲੀਅਰ ਟਰੈਕਟਰ ਦੇ। ਬਿਲਕੁਲ ਸਾਰੀ ਵੇਖੋ, ਸਕਿੱਪ ਨਾ ਕਰੋ। ਲੈ ਦੋ ਹਜ਼ਾਰ ਦਸ ਮਾਡਲ ਟਰੈਕਟਰ ਆ, ਵਧੀਆ ਟਾਇਰ ਆ ਸੱਤਰ ਅੱਸੀ ਪੈਸੇ, ਇੰਜਣ ਗੇਅਰ ਦਾ ਓਕੇ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ। ਫਾਰਮ ਟਰੈਕ ਸੱਠ, ਕੋਕਾ ਪੀ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨੂੰ ਸੰਪਰਕ ਕਰ ਸਕਦੇ ਆ। ਬੈਟਰੀ ਸਾਈਡ ਤੇ ਕੱਢੀ ਵੀ ਹੈ, ਡਬਲ ਕਲੱਚ, ਡਿਸਕ ਬ੍ਰੇਕਾਂ, ਪੇਪਰ ਕਲੀਅਰ ਟਰੈਕਟਰ ਦੇ। ਮੂਹਰਲੇ ਟਾਇਰ ਹੈਗੇ ਆ ਪੰਜਾਹ, ਪਚਵੰਜਾ, ਸੱਤਰ, ਪਚੱਤਰ ਪੈਸੇ, ਮਗਰ ਟਾਇਰ ਹੈਗੇ ਸੱਤਰ ਅੱਸੀ ਪੈਸੇ ਤੇ ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ। ਕੋਈ ਟਰੈਕਟਰ 'ਚ ਨੁਕਸ ਨਹੀਂ। ਰੰਗ ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਕੋਕਾ ਪੀਸ ਟਰੈਕਟਰ ਆ, ਦੋ ਹਜ਼ਾਰ ਦਸ ਮਾਡਲ ਆ ਤੇ ਵਾਹ ਕੇ ਲੈ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਪ੍ਰੀਤ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਵਧੀਆ ਟਰੈਕਟਰ ਆ। ਟਾਇਰ ਹੈਗੇ ਇਹਦੇ ਚਾਲੀ ਪੰਤਾਲੀ ਪੈਸੇ ਮਗਰਲੇ, ਮੂਹਰਲੇ ਵਾਹਵਾ ਸੱਤਰ ਪਝੱਤਰ ਪੈਸੇ ਆ। ਇਹ ਰੰਗ ਪੇਂਟ ਦਾ ਟਰੈਕਟਰ ਸਾਰਾ ਨੀਰ ਆ ਜਾਂ ਪਾਵਰ ਸਟੀਅਰਿੰਗ ਨਾਲ, ਡਬਲ ਕਲੱਚ ਆ, ਵਧੀਆ ਪਾਵਰ ਡਿਸਕ ਬ੍ਰੇਕਾਂ, ਵਧੀਆ ਖੁੱਲ੍ਹੇ ਖੁੱਲ੍ਹੇ ਪੈਰ ਦਾ ਪੈਰਦਾਨ ਲੱਗੇ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਪਾਵਰ ਸਟੀਅਰਿੰਗ ਨਾਲ, ਡਬਲ ਕਲੱਚ ਆ, ਡਿਸਕ ਬ੍ਰੇਕਾਂ, ਪੰਜਾਬ ਨੰਬਰ ਆ, ਡਬਲ ਫੱਟੀ ਡੰਡਾ ਨਾਲ ਆ, ਪੇਪਰ ਟਰੈਕਟਰ ਤੇ ਕਲੀਅਰ ਆ ਤੇ ਰੇਟ ਹੈਗਾ ਦੋ ਲੱਖ ਅਠਾਈ ਹਜ਼ਾਰ ਰੁਪਈਆ, ਦੋ ਲੱਖ ਅਠਾਈ ਹਜ਼ਾਰ ਰੁਪਈਆ ਰੇਟ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ, ਕੋਕਾ ਪੀਸ ਟਰੈਕਟਰ ਆ ਬਿਲਕੁਲ ਸਾਰੀ ਬਿਲਕੁਲ ਸਟੈਪ ਦਾ ਕਿਹੜੇ ਲੈ। ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਪਲੇਟ ਵੇਖ ਸਕਦੇ ਆ ਤੇ ਸੁੱਕਾ ਪਿਆ, ਸਾਫ ਟਰੈਕਟਰ ਪਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰੈਕਟਰ ਆ, power steering, double clutch, disc ਬ੍ਰੇਕਾਂ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਅੱਸੀ ਪੈਸੇ ਟਾਇਰ ਆ ਚਾਰੇ ਹੀ ਟਰੈਕਟਰ ਦੇ, ਚਾਰੇ ਟਾਇਰ ਇੱਕ ਅੱਸੀ ਪੈਸੇ ਆ। ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਇੰਜਣ ਗੇਅਰ ਦਾ ਓਕੇ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਮਾਲ ਮਾਲਕ ਵੀ ਦਾ ਨੰਬਰ ਉੱਤੇ ਚੱਲੀਆਂ, ਸਾਰੀ ਜਾਣਕਾਰੀ ਫੋਨ ਲਾ ਦਿੰਦੇ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ ਤੇ ਦੋ ਹਜ਼ਾਰ ਪੰਦਰਾਂ ਮਾਡਲ ਆ, power steering, double clutch, disc ਬ੍ਰੇਕਾਂ, ਵਧੀਆ ਟਰੈਕਟਰ ਆ। ਆਹ ਇਹ ਲਿਖਿਆ ਵਾ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲੱਗ ਜਾਂਦਾ। ਮੈਕਸੀ ਟਰੈਕਟਰ ਆ, ਏਰੀਆ ਕੋਕਰੀ, ਜ਼ਿਲ੍ਹਾ ਮੋਗਾ ਤੇ ਚਾਲੀ ਪੰਤਾਲੀ ਪੈਸੇ ਟੈ ਟਾਇਰ ਆ ਇਹਦੇ ਤੇ ਮੂਹਰਲੇ ਤੇ ਮਗਰ ਦੇ ਟਾਇਰ ਹੈਗੇ ਸੱਤਰ ਪਝੱਤਰ ਪੈਸੇ। ਇੰਜਣ ਗੇਅਰ ਦਾ ਓਕੇ ਆ। ਉਹ ਅੱਸੀ ਮਾਡਲ ਆ, ਇੰਜਣ ਤੇ ਅੱਸੀ ਮਾਡਲ ਆ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਸਕਦੇ ਆ। ਕਲੱਚ ਪਲੇਟ ਦਾ ਕੰਮ ਹੋਇਆ, ਕਲੱਚ ਪਲੇਟ ਨਵੀਂ ਪਾਈ ਆ, ਸ਼ਾਫਟ ਨਵੀਂ ਪਾਈ ਆ, ਹੈੱਡ ਦਾ ਕੰਮ ਸਾਰਾ ਹੋਇਆ ਟਰੈਕਟਰ ਦਾ, ਇੰਜਨ ਗੇਅਰ ਦਾ ਕੰਮ ਹੋਇਆ ਵਾ। ਏਰੀਆ ਮੁਕਤਸਰ ਕੋਕਰੀ, ਜ਼ਿਲ੍ਹਾ ਪਿੰਡ ਕੋਕਰੀ, ਜ਼ਿਲ੍ਹਾ ਮੋਗਾ ਤੇ ਰੇਟ ਹੈਗਾ ਪਚਾਸੀ ਹਜ਼ਾਰ ਰੁਪਈਆ, ਪਚਾਸੀ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ, ਵਧੀਆ ਟਰੈਕਟਰ ਵਾਹ ਕੇ ਲੈ ਸਕਦੇ, ਇੱਕ ਰੁਪਈਆ ਨੁਕਸ ਨਹੀਂ। ਪੈਂਤੀ ਦਸ ਮੈਸੀ ਆ, ਪੈਂਤੀ ਦਸ ਮੈਸੀ। ਫਾਰਮ ਟਰੈਕ ਸੱਠ, ਇੰਜਨ ਗੇਅਰ ਦਾ ਓਕੇ ਆ, ਦੋ ਹਜ਼ਾਰ ਸੱਤ ਮਾਡਲ ਆ, ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਵਧੀਆ ਪਿਆ ਤੇ ਕੋਕਾ ਵੀ ਟਰੈਕਟਰ ਆ, ਨਵੇਂ ਟਾਇਰ ਆ ਜਮਾਂ ਟਰੈਕਟਰ ਦੇ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ ਤੇ ਕੋਕਾ ਵੀ ਟਰੈਕਟਰ ਆ। ਰੰਗ ਪੇਂਟ, ਟੈ ਟਾਇਰ ਕੱਫੋਂ, ਇੰਜਨ ਗੇਅਰ ਦਾ ਵਧੀਆ ਪਿਆ ਟਰੈਕਟਰ, ਪਾਵਰ ਸਟੀਅਰਿੰਗ ਤੋਂ ਬਿਨਾਂ, ਡਬਲ ਕਲੱਚ, ਡਿਸਕ ਬ੍ਰੇਕਾਂ ਤੇ ਦੋ ਹਜ਼ਾਰ, ਪੇਪਰ ਕਲੀਅਰ ਟਰੈਕਟਰ ਦੇ ਸਾਰੇ ਤੇ ਕੋਕਾ ਵੀ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ ਤੇ ਰੇਟ ਹੈਗਾ ਦੋ ਲੱਖ ਤੇ ਸੱਠ ਪੈਂਹਠ ਹਜ਼ਾਰ ਰੁਪਈਆ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ ਆ। ਦੋ ਹਜ਼ਾਰ ਸੱਤ ਮਾਡਲ ਆ, ਕੋਕਾ ਵੀ ਟਰੈਕਟਰ ਆ, ਚਾਰੇ ਟਾਇਰ ਨਵੇਂ, ਰੰਗ ਪੇਂਟ ਦਾ ਨੀਰ ਆ। ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਅੱਠ ਸੌ ਪਚਵੰਜਾ, ਇਹ ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਰਿਹਾ, ਕੋਕਾ ਵੀ ਟਰੈਕਟਰ ਆ, ਨਾਲ ਦੇ ਟਾਇਰ ਸ਼ਾਇਰ ਆ, ਨਵੇਂ ਟਾਇਰ ਪਏ ਜਮਾਂ। ਸੋਲਾਂ ਸਤਾਰਾਂ ਸੌ ਘੰਟਾ ਟਰੈਕਟਰ ਚੱਲਿਆ ਵਾ, ਦੋ ਹਜ਼ਾਰ ਸਤਾਰਾਂ ਮਾਡਲ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ, ਕੋਕਾ ਵੀ ਟਰੈਕਟਰ ਆ। ਰੰਗ ਪੇਂਟ ਦਾ ਟਰੈਕਟਰ ਵਧੀਆ ਪਿਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਵਧੀਆ ਟਾਇਰ ਆ, ਸ਼ੋ ਚੱਕ ਕੇ ਫੋਟੋ ਪਾਈ ਆ, ਸੁੱਕਾ ਪਿਆ, ਸਾਫ ਟਰੈਕਟਰ ਪਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਦਾ। ਰੇਟ ਰੇਟ ਹੈਗਾ ਇਹਦਾ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ, ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਚਾਰ ਪਾਉਣ ਵਾਲੀ ਮਸ਼ੀਨ ਆ, ਚਾਰੇ ਵਾਲੀ, ਸੈਲਰੇ ਵਾਲੀ ਤੇ ਕੋ ਦੋ ਹਜ਼ਾਰ ਤੇਈ ਮਾਡਲ ਆ, ਇਹ 'ਤੇ ਵਧੀਆ ਮਸ਼ੀਨ ਪਈ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਕੋਕਾ ਪੀਸ ਮਸ਼ੀਨ ਆ।
ਬਲੇਡ ਸ਼ਲੇਡ ਵਧੀਆ ਪਏ ਆ ਤੇ ਸੂੰ ਵੀ ਰੰਗ ਪੇਂਟ ਦੀ ਵਧੀਆ ਪਈ ਆ ਤੇ ਬਹੁਤ ਘੱਟ ਚੱਲੀ ਵੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ, ਮਾਲਕ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਫੋਨ ਲਾ ਕੇ ਲੈਂਦੇ। ਦੋ ਹਜ਼ਾਰ ਤੇਈ ਮਾਡਲ ਆ, ਕੋਕਾ ਪੀਸ। ਵੀਡੀਓ ਲਾਇਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਫੋਲੋ ਕਰਿਓ ਭਰਾ ਬਣ ਕੇ ਤੇ ਸ਼ੇਅਰ ਕਰ ਦਿਓ ਯਾਰ। ਹਿੜਕੀ ਲੱਗੀ ਤਾਂ ਨਹੀਂ ਵੀਡੀਓ ਆਏ ਬਣ ਗਈ ਤੇ ਕੋਕਾ ਪੀਸ।